ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਲੇਸ ਪੈਟਰਨ ਲੈ ਕੇ ਆਈ ਹਾਂ। ਇਸ ਤਰ੍ਹਾਂ ਇਹਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਜਿਹੜਾ ਬਣਾ ਸਕਦੇ ਹਾਂ, ਜਿਵੇਂ ਆਪਣੀ ਕਾਰਡੀਗਨ ਤੇ, ਬੇਬੀ ਬਲੈਂਕਟ ਤੇ, ਬੇਬੀ ਫਰੋਕ ਤੇ, ਜਿਵੇਂ ਸ਼ਾਲ ਬਣਾ ਰਹੇ ਹਾਂ ਤਾਂ ਆਪਾਂ ਦੋਨਾਂ ਕੰਨੀਆਂ ਤੇ ਇਸ ਤਰ੍ਹਾਂ ਬਣਾ ਸਕਦੇ ਹਾਂ, ਜਾਂ ਹੋਰ ਵੀ ਕਈ ਆਪਾਂ ਜਿਵੇਂ ਕੋਈ ਚਾਦਰ ਬਣਾਈ, ਆਪਾਂ ਚਾਦਰ ਚਾਦਰ ਦੀਆਂ ਕੰਨੀਆਂ ਤੇ ਇਸ ਤਰ੍ਹਾਂ ਇਹਨੂੰ ਲਗਾ ਸਕਦੇ ਹਾਂ। ਕਿਤੇ ਵੀ ਆਪਾਂ ਇਸ ਜਿਹੜਾ ਲੇਸ ਪੈਟਰਨ ਨੂੰ ਸੈੱਟ ਕਰ ਸਕਦੇ ਹਾਂ। ਜਿਵੇਂ ਹੁਣ ਆਪਾਂ ਆਪਣੀ ਕੋਈ ਕਾਰਡੀਗਨ ਬਣਾਉਣੀ ਹੈ ਤਾਂ ਨੀਚੇ ਇਸ ਤਰ੍ਹਾਂ ਜਿਗ ਜੈਗ ਬਾਰਡਰ ਦੀ ਤਰ੍ਹਾਂ ਇਸ ਤਰ੍ਹਾਂ ਇਹਨੂੰ ਬਣਾ ਕੇ ਉੱਪਰੋਂ ਆਪਾਂ ਕੁੰਡੇ ਉਠਾ ਲੈਣੇ ਜਿੰਨੇ ਆਪਾਂ ਨੂੰ ਚਾਹੀਦੇ ਹੋਣਗੇ, ਤਾਂ ਇਸ ਤਰ੍ਹਾਂ ਨੀਚੇ ਜਿਹੜਾ ਇਹ ਜਿਗ ਜੈਗ ਬਾਰਡਰ ਦੀ ਤਰ੍ਹਾਂ ਬਣ ਜਾਊਗਾ। ਕਿਤੇ ਵੀ ਆਪਾਂ ਇਹਨੂੰ ਜਿਹੜਾ ਸੈੱਟ ਕਰ ਸਕਦੇ ਹਾਂ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਹਨੂੰ ਬਣਾਉਣਾ। ਬਣਾਈ ਵਿੱਚ ਇਹ ਬਹੁਤ ਹੀ ਜ਼ਿਆਦਾ ਜਿਹੜਾ ਸੌਖਾ। ਇਹਨੂੰ ਬਣਾਉਣ ਵਾਸਤੇ ਆਪਾਂ ਤਿੰਨ ਕੁੰਡੇ ਲੈ ਲਓ, ਤਿੰਨ ਕੁੰਡੇ ਲੈਣੇ ਆਪਾਂ। ਮੰਨ ਲਓ ਹੁਣ ਆਪਣੀ ਇੱਥੋਂ ਸ਼ੁਰੂਆਤ ਆ, ਆਪਾਂ ਇਹ ਤਿੰਨ ਕੁੰਡੇ ਪਾ ਲਏ ਸਿਲਾਈ ਉੱਪਰ। ਤਾਂ ਪਹਿਲੀ ਸਿਲਾਈ ਆਪਾਂ ਕਿਵੇਂ ਬਣਾਉਣੀ ਆ? ਸਿੱਧੇ ਪਾਸੇ ਤੋਂ ਪਹਿਲਾਂ ਆਪਾਂ ਇੱਕ ਸਿਲਾਈ ਉਲਟੀ ਬਣਾ ਲੈਣੀ ਹੈ, ਫਿਰ ਉਲਟੇ ਪਾਸੇ ਤੋਂ ਇੱਕ ਸਿਲਾਈ ਉਲਟੀ, ਇਹਦੇ ਨਾਲ ਆਪਣੇ ਕੁੰਡੇ ਲੂਜ਼ ਹੋ ਜਾਣਗੇ ਥੋੜ੍ਹੇ ਜਿਹੇ। ਫਿਰ ਅੱਗੇ ਜਿਹੜੀਆਂ ਆਪਾਂ ਦਸ ਸਲਾਈਆਂ ਰਿਪੀਟ ਕਰਾਂਗੇ, ਹੁਣ ਮੈਂ ਇੱਥੇ ਦਸ ਸਲਾਈਆਂ ਰਿਪੀਟ ਕਰੂੰਗੀ, ਉਹੀ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ, ਤਾਂ ਆਪਣਾ ਜਿਹੜਾ ਇਸ ਤਰ੍ਹਾਂ ਲੇਸ ਬਣਦੀ ਜਾਊ, ਇਸ ਤਰ੍ਹਾਂ, ਜਾਂ ਜਿਗ ਜੈਗ ਬਾਰਡਰ ਕਹਿ ਲਓ, ਇਸ ਤਰ੍ਹਾਂ ਬਣਦਾ ਜਾਊਗਾ। ਤਾਂ ਪਹਿਲੀ ਸਿਲਾਈ ਆਪਣੀ ਹੁਣ ਸਿੱਧੇ ਪਾਸੇ ਤੋਂ ਹੈ। ਸਿੱਧੇ ਪਾਸੇ ਤੋਂ ਆਪਾਂ ਇੱਕ ਕੁੰਡਾ ਉਤਾਰਨਾ ਹੈ। ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਉਤਾਰ ਲਿਆ, ਥ੍ਰੈਡ ਕਰਨਾ ਹੈ ਪਿੱਛੇ, ਇੱਕ ਕੁੰਡਾ ਬਣਾਉਣਾ ਆਪਾਂ ਸਿੱਧਾ, ਦੋ ਕੁੰਡੇ ਹੋ ਗਏ। ਦੋ ਕੁੰਡਿਆਂ ਦੇ ਬਾਅਦ ਵਿੱਚ ਆਪਣੀ ਜਾਲੀ ਬਣੂਗੀ। ਥ੍ਰੈਡ ਕਰਾਂਗੇ ਅੱਗੇ, ਇੱਕ ਕੁੰਡਾ ਆਪਣਾ ਰਹਿ ਗਿਆ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਤਾਂ ਹਰੇਕ ਸਿਲਾਈ 'ਚ ਆਪਣੇ ਕੁੰਡੇ ਵਧਣਗੇ, ਤਿੰਨ ਕੁੰਡਿਆਂ ਤੋਂ ਚਾਰ ਕੁੰਡੇ ਹੋ ਗਏ। ਹੁਣ ਆ ਗਏ ਆਪਾਂ ਦੂਸਰੀ ਸਿਲਾਈ ਤੇ ਉਲਟ ਪਾਸੇ ਤੇ। ਉਲਟ ਪਾਸੇ ਤੋਂ ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ, ਸਾਰੀਆਂ ਸਲਾਈਆਂ ਆਪਾਂ ਸਿੱਧੀਆਂ, ਕੋਈ ਵੀ ਕੁੰਡਾ ਉਤਾਰਨਾ ਨਹੀਂ। ਇਸ ਤਰ੍ਹਾਂ ਚਾਰੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ, ਦੂਸਰੀ ਸਿਲਾਈ। ਹੁਣ ਆ ਗਈ ਆਪਣੀ ਤੀਸਰੀ ਸਿਲਾਈ ਸਿੱਧੇ ਪਾਸੇ ਤੋਂ। ਇੱਕ ਕੁੰਡਾ ਪਹਿਲਾਂ ਉਤਾਰਾਂਗੇ ਇਸ ਤਰ੍ਹਾਂ, ਜਿਵੇਂ ਆਪਾਂ ਉਲਟਾ ਕੁੰਡਾ ਬਣਾਉਣੇ, ਥ੍ਰੈਡ ਕਰਾਂਗੇ ਪਿੱਛੇ, ਫਿਰ ਇੱਕ ਕੁੰਡਾ ਬਣਾਵਾਂਗੇ ਸਿੱਧਾ, ਦੋ ਕੁੰਡੇ ਹੋ ਗਏ। ਦੋ ਕੁੰਡਿਆਂ ਦੇ ਬਾਅਦ ਵਿੱਚ ਬਣੂਗੀ ਜਾਲੀ, ਥ੍ਰੈਡ ਕਰਾਂਗੇ ਅੱਗੇ। ਤਾਂ ਹੁਣ ਆਪਣੇ ਪਹਿਲੇ ਇੱਕ ਕੁੰਡਾ ਸੀ, ਹੁਣ ਦੋ ਕੁੰਡੇ ਸਿੱਧੇ ਹੋ ਗਏ ਇਸ ਤਰ੍ਹਾਂ। ਹੁਣ ਆ ਗਈ ਚੌਥੀ ਸਿਲਾਈ ਉਲਟ ਪਾਸੇ ਤੋਂ, ਸਾਰੇ ਕੁੰਡੇ ਆਪਾਂ ਬਣਾ ਦਿਆਂਗੇ ਸਿੱਧੇ ਇਸ ਤਰ੍ਹਾਂ।
ਪੰਜਵੀਂ ਸਿਲਾਈ ਆ ਗਈ ਆਪਣੀ। ਫੇਰ ਉਸੇ ਤਰ੍ਹਾਂ ਸਿੱਧੇ ਪਾਸੇ ਤੋਂ ਇੱਕ ਕੁੰਡਾ ਉਤਾਰ ਕੇ ਥ੍ਰੈਡ ਆਪਾਂ ਪਿੱਛੇ ਕਰਾਂਗੇ ਤਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ। ਫਿਰ ਦੋ ਕੁੰਡਿਆਂ ਦੇ ਬਾਅਦ ਵਿੱਚ ਬਣਾਵਾਂਗੇ ਜਾਲੀ, ਥ੍ਰੈਡ ਅੱਗੇ ਕਰਕੇ। ਹੁਣ ਆਪਣੇ ਕੋਲ ਇੱਥੇ ਤਿੰਨ ਕੁੰਡੇ ਸਿੱਧੇ ਆ ਗਏ। ਹੁਣ ਆਪਣੀ ਛੇਵੀਂ ਸਿਲਾਈ ਉਲਟ ਪਾਸੇ ਤੋਂ, ਉਲਟ ਪਾਸੇ ਤੋਂ ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ ਇਸ ਤਰ੍ਹਾਂ। ਬਹੁਤ ਹੀ ਈਜੀ ਡਿਜ਼ਾਈਨ ਹੈ। ਹੁਣ ਆਪਾਂ ਬਣਾਵਾਂਗੇ ਸੱਤਵੀਂ ਸਿਲਾਈ ਸਿੱਧੇ ਪਾਸੇ ਤੋਂ। ਇੱਕ ਕੁੰਡਾ ਉਸੇ ਤਰ੍ਹਾਂ ਪਹਿਲਾਂ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਦੋ ਕੁੰਡਿਆਂ ਦੇ ਬਾਅਦ ਵਿੱਚ ਜਾਲੀ ਬਣਦੀ ਹੈ ਤਾਂ ਥ੍ਰੈਡ ਅੱਗੇ ਕਰਾਂਗੇ, ਬਾਕੀ ਕੁੰਡੇ ਸਿੱਧੇ। ਇੱਕ, ਦੋ, ਤਿੰਨ, ਚਾਰ, ਠੀਕ ਹੈ। ਅੱਠਵੀਂ ਸਿਲਾਈ ਸਾਰੇ ਕੁੰਡੇ ਸਿੱਧੇ ਬਣਾ ਲੈਣੇ ਉਲਟ ਪਾਸੇ ਤੋਂ। ਨੌਵੀਂ ਸਿਲਾਈ ਉਲਟ ਪਾਸੇ ਤੋਂ, ਨੌਵੀਂ ਸਿਲਾਈ ਸਿੱਧੇ ਪਾਸੇ ਤੋਂ। ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ ਉਸੇ ਤਰ੍ਹਾਂ, ਇੱਕ ਕੁੰਡਾ ਸਿੱਧਾ, ਦੋ ਕੁੰਡੇ ਹੋ ਗਏ। ਥ੍ਰੈਡ ਅੱਗੇ ਕਰਕੇ ਜਾਲੀ ਬਣਾਵਾਂਗੇ, ਬਾਕੀ ਕੁੰਡੇ ਸਿੱਧੇ ਇਸ ਤਰ੍ਹਾਂ। ਉਲਟ ਪਾਸੇ ਤੋਂ ਸਾਰੇ ਕੁੰਡੇ ਬਣਾਵਾਂਗੇ ਆਪਾਂ ਸਿੱਧੇ। ਹੁਣ ਫੇਰ ਆਪਾਂ ਆ ਗਏ ਸਿੱਧੀ ਸਾਈਡ, ਤਾਂ ਸਿੱਧੇ ਪਾਸੇ ਤੇ ਹੁਣ ਆਪਣੇ ਕੋਲ ਦੋ, ਚਾਰ, ਛੇ, ਅੱਠ ਕੁੰਡੇ ਹੋ ਗਏ। ਆਪਾਂ ਦਸ ਕੁੰਡੇ ਬਣਾਉਣੇ ਆ ਇੱਥੇ। ਇੱਕ ਕੁੰਡਾ ਉਤਾਰ ਕੇ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਫਿਰ ਇੱਕ ਕੁੰਡਾ ਬਣਾਇਆ ਸਿੱਧਾ, ਥ੍ਰੈਡ ਕਰਾਂਗੇ ਅੱਗੇ, ਫਿਰ ਆਪਣੀ ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਕੁੰਡੇ ਆ ਗਏ ਸਿੱਧੇ। ਉਲਟੀ ਸਾਈਡ ਤੋਂ ਸਾਰੇ ਕੁੰਡੇ ਬਣਾਵਾਂਗੇ ਸਿੱਧੇ। ਇਸ ਤਰ੍ਹਾਂ। ਹੁਣ ਫੇਰ ਆਪਾਂ ਆ ਗਏ ਸਿੱਧੀ ਸਾਈਡ ਤੇ।
ਤਾਂ ਸਿੱਧੀ ਸਾਈਡ ਤੇ ਦੋ, ਚਾਰ, ਛੇ, ਅੱਠ, ਨੌ ਕੁੰਡੇ ਹੋ ਗਏ। ਆਪਾਂ ਇੱਕ ਵਾਰ ਜਾਲੀ ਹੋਰ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ। ਹੁਣ ਥ੍ਰੈਡ ਕਰਾਂਗੇ ਅੱਗੇ, ਜਾਲੀ ਬਣਾਵਾਂਗੇ। ਬਾਕੀ ਕੁੰਡੇ ਆਪਣੇ ਸਿੱਧੇ। ਹੁਣ ਆਪਣੇ ਕੋਲ ਇੱਥੇ ਦੋ, ਚਾਰ, ਛੇ, ਅੱਠ, ਦਸ ਕੁੰਡੇ ਹੋ ਗਏ। ਹਰੇਕ ਸਿਲਾਈ 'ਚ ਆਪਾਂ ਇੱਕ ਕੁੰਡਾ ਵਧਾਉਂਦੇ ਆਏ ਇੱਥੇ ਜਾਲੀ ਬਣਾ ਕੇ, ਤਾਂ ਆਪਣੇ ਕੋਲ ਜਿਹੜੀਆਂ ਇੱਕ, ਦੋ, ਤਿੰਨ, ਚਾਰ, ਦਸ ਸਲਾਈਆਂ 'ਚ ਪੰਜ ਜਾਲੀਆਂ ਬਣ ਜਾਂਦੀਆਂ ਇਹ। ਉਲਟੀ ਸਾਈਡ ਤੋਂ ਹੁਣ ਆਪਾਂ ਤਿੰਨ ਕੁੰਡੇ ਸੀ ਆਪਣੇ ਕੋਲ, ਤਾਂ ਸੱਤ ਕੁੰਡੇ ਆਪਣੇ ਕੋਲ ਵੱਧ ਗਏ। ਹੁਣ ਆਪਾਂ ਇਹ ਸੱਤ ਕੁੰਡੇ ਬੰਦ ਕਰਾਂਗੇ। ਪਹਿਲਾਂ ਆਪਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ, ਫਿਰ ਦੂਸਰਾ ਬਣਾਵਾਂਗੇ ਸਿੱਧਾ, ਉਲਟੀ ਸਾਈਡ ਹੈ ਇਹ। ਫਿਰ ਇਹਨੂੰ ਬੰਦ ਕਰ ਦਾਂਗੇ, ਇਹ ਕੁੰਡਾ ਉੱਪਰ ਦੀ ਸੁੱਟ ਦਾਂਗੇ। ਇੱਕ ਕੁੰਡਾ ਬੰਦ ਹੋ ਗਿਆ, ਫਿਰ ਦੂਸਰਾ ਕੁੰਡਾ ਬੁਣਾਈ ਕਰਾਂਗੇ, ਇਹ ਕੁੰਡਾ ਇਹਦੇ ਉੱਪਰ ਦੀ ਸੁੱਟ ਦਾਂਗੇ। ਦੋ ਕੁੰਡੇ ਬੰਦ ਹੋ ਗਏ, ਫਿਰ ਤੀਸਰਾ ਕੁੰਡਾ ਵੀ ਇਸੇ ਤਰ੍ਹਾਂ ਬਣਾ ਕੇ ਇਹ ਕੁੰਡਾ ਇਹਦੇ ਉੱਪਰ ਦੀ ਸੁੱਟ ਦਾਂਗੇ। ਤਿੰਨ, ਫਿਰ ਚੌਥਾ ਕੁੰਡਾ ਵੀ ਉਸੇ ਤਰ੍ਹਾਂ, ਚਾਰ, ਪੰਜਵਾਂ ਕੁੰਡਾ ਵੀ ਉਸੇ ਤਰ੍ਹਾਂ, ਫਿਰ ਛੇ, ਫਿਰ ਸੱਤਵਾਂ ਕੁੰਡਾ ਆਪਾਂ ਬੰਦ ਕਰਾਂਗੇ। ਜਾਲੀ ਵਾਲਾ ਕੁੰਡਾ ਇਸ ਤਰ੍ਹਾਂ ਸਿੱਧਾ ਬਣਾ ਕੇ ਇਹ ਕੁੰਡਾ ਇਹਦੇ ਉੱਪਰ ਦੀ ਸੁੱਟ ਦਾਂਗੇ। ਠੀਕ ਹੈ, ਸੱਤ ਕੁੰਡੇ ਆਪਣੇ ਵਧੇ ਸੀ ਤਾਂ ਸੱਤ ਕੁੰਡੇ ਆਪਾਂ ਹੁਣ ਬੰਦ ਕਰ ਲਏ। ਤਾਂ ਦੂਸਰੇ ਦੋ ਕੁੰਡੇ ਆਪਾਂ ਇੱਕ, ਦੋ ਸਿੱਧੇ ਬਣਾ ਲਏ। ਤਾਂ ਇਸ ਤਰ੍ਹਾਂ ਜਿਹੜਾ ਇਹ ਇਸ ਤਰ੍ਹਾਂ ਆਪਣਾ ਡਿਜ਼ਾਈਨ ਇਹ ਬਣ ਕੇ ਆ ਜਾਂਦਾ ਹੈ। ਹੁਣ ਆਪਣੇ ਕੋਲ ਫੇਰ ਉਸੇ ਤਰ੍ਹਾਂ ਤਿੰਨ ਕੁੰਡੇ ਰਹਿ ਗਏ। ਤਾਂ ਪਹਿਲੀ ਸਿਲਾਈ ਜਿਵੇਂ ਆਪਾਂ ਸ਼ੁਰੂ ਕੀਤੀ ਸੀ ਉਸੇ ਤਰ੍ਹਾਂ ਆਪਾਂ ਸ਼ੁਰੂ ਕਰ ਲੈਣੀ ਹੈ। ਇੱਕ ਕੁੰਡਾ ਉਤਾਰ ਕੇ ਤਿੰਨ ਕੁੰਡਿਆਂ ਤੋਂ ਆਪਣਾ ਡਿਜ਼ਾਈਨ ਇਹ ਸ਼ੁਰੂ ਹੁੰਦਾ, ਦਸ ਕੁੰਡਿਆਂ ਤੇ ਜਾ ਕੇ ਇਹ ਬੰਦ ਹੁੰਦਾ। ਜਦੋਂ ਦਸ ਕੁੰਡੇ ਹੋ ਜਾਂਦੇ ਆ, ਸੱਤ ਕੁੰਡੇ ਆਪਾਂ ਬੰਦ ਕਰ ਲੈਂਦੇ ਹਾਂ, ਤਿੰਨ ਕੁੰਡੇ ਫੇਰ ਰਹਿ ਜਾਂਦੇ ਆ। ਜਿਵੇਂ ਹੁਣ ਆਪਾਂ ਇੱਥੇ ਸੱਤ ਕੁੰਡੇ ਬੰਦ ਕਰਕੇ ਤਿੰਨ ਕੁੰਡੇ ਰਹਿ ਗਏ, ਡਿਜ਼ਾਈਨ ਦੁਬਾਰਾ ਫੇਰ ਸ਼ੁਰੂ ਹੋ ਗਿਆ। ਥ੍ਰੈਡ ਕਰਾਂਗੇ ਪਿੱਛੇ ਉਸੇ ਤਰ੍ਹਾਂ ਪਹਿਲੀ ਸਿਲਾਈ, ਇੱਕ ਕੁੰਡਾ ਬਣਾਇਆ ਸਿੱਧਾ, ਦੋ ਕੁੰਡੇ ਹੋ ਗਏ, ਥ੍ਰੈਡ ਕਰਾਂਗੇ ਅੱਗੇ। ਦੋ ਕੁੰਡਿਆਂ ਦੇ ਬਾਅਦ ਵਿੱਚ ਆਪਾਂ ਜਾਲੀ ਬਣਾਉਂਦੇ ਜਾਣਾ ਹਰੇਕ ਸਿਲਾਈ 'ਚ, ਤੇ ਇੱਕ ਕੁੰਡਾ ਸਿੱਧਾ ਆ ਗਿਆ ਇਸ ਤਰ੍ਹਾਂ। ਤੇ ਇਸ ਤਰ੍ਹਾਂ ਜਿਹੜਾ ਆਪਣਾ ਡਿਜ਼ਾਈਨ ਦੁਬਾਰਾ ਸ਼ੁਰੂ ਹੋ ਜਾਂਦਾ ਹੈ। ਜਦੋਂ ਆਪਾਂ ਇਸੇ ਤਰ੍ਹਾਂ ਇਹਨੂੰ ਬਣਾਉਂਦੇ ਜਾਵਾਂਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਜਿਹੜਾ ਆਪਣਾ ਇਹ ਬਣਦਾ ਜਾਂਦਾ ਹੈ।
ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਜਿਹੜਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਜਿਹੜੀ ਇਹਦੀ ਆਪਣੀ ਪੁੱਠ ਸਿੱਧ ਆਪਣੀ ਇੰਨੀ ਜ਼ਿਆਦਾ ਆਪਾਂ ਕਹਿ ਨਹੀਂ ਸਕਦੇ ਵੀ ਇੱਧਰਲਾ ਪਾਸਾ ਸਿੱਧਾ, ਥੋੜ੍ਹਾ ਜਿਹਾ ਹੀ ਪਤਾ ਲੱਗਦਾ, ਦੋਨੇ ਪਾਸੇ ਸੇਮ ਇੱਕੋ ਜਿਹੇ ਆ। ਬਸ ਥੋੜ੍ਹਾ ਜਿਹਾ ਆਪਣਾ ਜਦੋਂ ਆਪਾਂ ਕੁੰਡੇ ਬੰਦ ਕਰਦੇ ਹਾਂ, ਇਸ ਤਰ੍ਹਾਂ ਕਟਾਂ ਤੋਂ ਪਤਾ ਲੱਗਦਾ। ਤਾਂ ਇਹਨੂੰ ਆਪਾਂ ਸਿੱਧੀ ਸਾਈਡ ਕਹਿ ਦਿੰਦੇ ਹਾਂ ਤੇ ਇੱਧਰਲੀ ਆਪਾਂ ਉਲਟੀ ਸਾਈਡ ਕਹਿ ਦਿੰਦੇ ਹਾਂ। ਹੁਣ ਇਸ ਤਰ੍ਹਾਂ ਜਿੰਨੀ ਤੁਸੀਂ ਇਸ ਦੀ ਲੰਬਾਈ ਰੱਖਣੀ ਹੋਊਗੀ ਰੱਖ ਸਕਦੇ ਹਾਂ ਤੇ ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਸੈੱਟ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਚੌੜਾਈ ਇਹਦੀ ਜ਼ਿਆਦਾ ਰੱਖਣੀ ਹੈ ਤਾਂ ਜਿਹੜੇ ਇੱਥੇ ਮੈਂ ਤਿੰਨ ਕੁੰਡੇ ਲਏ ਆ, ਤੁਸੀਂ ਜ਼ਿਆਦਾ ਕੁੰਡੇ ਲੈ ਸਕਦੇ ਆ। ਜਿਵੇਂ ਤਿੰਨ ਲਏ ਇੱਥੇ ਮੈਂ, ਤੁਸੀਂ ਪੰਜ, ਸੱਤ, ਇਸ ਤਰ੍ਹਾਂ ਜ਼ਿਆਦਾ ਕੁੰਡੇ ਲੈ ਸਕਦੇ ਆ। ਹਰੇਕ ਸਿਲਾਈ ਵਿੱਚ ਜਾਲੀ ਬਣਾ ਕੇ ਕੁੰਡਾ ਵਧਾਉਂਦੇ ਜਾਣਾ, ਫਿਰ ਓਨੇ ਕੁੰਡੇ ਬਾਅਦ ਵਿੱਚ ਬੰਦ ਕਰ ਲੈਣੇ ਆ, ਤਾਂ ਜਿਹੜੇ ਆਪਣੀ ਇਹ ਕਟਾਂ ਥੋੜ੍ਹੇ ਜਿਹੇ ਵੱਡੇ ਬਣ ਜਾਣਗੇ। ਇਹ ਤੁਹਾਡੀ ਆਪਣੀ ਮਰਜ਼ੀ ਹੈ, ਜਿਸ ਤਰ੍ਹਾਂ ਵੀ ਤੁਸੀਂ ਡਿਜ਼ਾਈਨ ਨੂੰ ਸੈੱਟ ਕਰਨਾ ਕਰ ਸਕਦੇ ਆ। ਬੁਣਾਈ ਵਿੱਚ ਜਿਹੜਾ ਬਹੁਤ ਹੀ ਜ਼ਿਆਦਾ ਆਸਾਨ ਹੈ। ਇਸੇ ਤਰ੍ਹਾਂ ਆਪਣਾ ਇਹ ਡਿਜ਼ਾਈਨ ਹੈ ਜਿਹੜਾ ਅੱਗੇ ਬਣਦਾ ਜਾਂਦਾ ਹੈ। ਹੁਣ ਇੱਥੇ ਇੱਕ ਸਿਲਾਈ ਕੰਪਲੀਟ ਕਰ ਲਈ ਮੈਂ, ਉਸੇ ਤਰ੍ਹਾਂ ਦੂਸਰੀ ਸਿਲਾਈ ਦੂਸਰੀ ਸਿਲਾਈ ਆਪਣੀ ਉਲਟ ਪਾਸੇ ਤੋਂ ਉਸੇ ਤਰ੍ਹਾਂ ਸਾਰੇ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਹਰੇਕ ਸਿਲਾਈ 'ਚ ਆਪਣਾ ਇੱਕ ਕੁੰਡਾ ਵੱਧ ਜਾਂਦਾ ਤੇ ਜਦੋਂ ਆਪਣੇ ਕੋਲ ਦਸ ਕੁੰਡੇ ਹੋ ਜਾਂਦੇ ਆ, ਉਦੋਂ ਆਪਾਂ ਸੱਤ ਕੁੰਡੇ ਬੰਦ ਕਰ ਦੇਣੇ, ਤਿੰਨ ਕੁੰਡਿਆਂ ਤੋਂ ਡਿਜ਼ਾਈਨ ਦੁਬਾਰਾ ਫੇਰ ਸ਼ੁਰੂ ਕਰ ਲੈਣਾ ਇਸੇ ਤਰ੍ਹਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।